ਨਹੀਂ ਵਾਲੋ ਤੁਸੀਂ ਮੇਲਾ ਆਰਗੇਨਾਈਜ਼ ਕੀਤਾ ਹੈ ਕਿ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹ ਫਿਰੋਜ਼ਪੁਰ ਦੇ ਵਿੱਚ ਪਹਿਲੀ ਵਾਰ ਇੱਕ ਵਾਰ ਨਵੀਂ ਚੀਜ਼ ਲੈ ਕੇ ਆਏ ਹਾਂ, ਜਿਹੜਾ ਕਿ ਫਿਸ਼ ਟਨਲ ਹੈ। ਬੱਚਿਆਂ ਨੂੰ ਪਸੰਦ ਆਉਂਦਾ ਤੇ ਵੱਡਿਆਂ ਨੂੰ ਪਸੰਦ ਆਉਂਦਾ। ਲੋਕ ਦੁਬਈ ਦੇਖਣ ਜਾਂਦੇ ਆ ਇਹ ਚੀਜ਼ਾਂ, ਚੰਡੀਗੜ੍ਹ ਦੇਖਣ ਜਾਂਦੇ ਆ। ਅੱਜ ਆਪਾਂ ਸ਼ਹਿਰ ਦੇ ਵਿੱਚ ਲੈ ਕੇ ਆਏ ਹਾਂ। ਝੂਲੇ ਵਗੈਰਾ ਤਾਂ ਹਰ ਸਾਲ ਲੱਗਦੇ ਰਹਿੰਦੇ ਆ, ਪਰ ਇਸ ਵਾਰ ਅਸੀਂ ਇੱਕ ਨਵੀਂ ਚੀਜ਼ ਲੈ ਕੇ ਆਏ ਹਾਂ। ਅਸੀਂ ਫਿਰੋਜ਼ਪੁਰ ਨਿਵਾਸੀਆਂ ਨੂੰ ਕਹਾਂਗੇ, ਇੱਕ ਵਾਰ ਆ ਕੇ ਮੇਲੇ ਦਾ ਜ਼ਰੂਰ ਆਨੰਦ ਉਠਾਓ। ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਝੂਲੇ ਨੇ, ਛੋਟੇ ਬੱਚਿਆਂ ਦੇ, ਵੱਡੇ। ਉਸ ਤੋਂ ਬਾਅਦ ਦੁਕਾਨਾਂ, ਕੋਈ ਜੈਪੁਰ ਤੋਂ ਆਇਆ, ਕੋਈ ਰਾਜਸਥਾਨ ਤੋਂ ਆਇਆ, ਖੁਰਜਾ ਤੋਂ ਆਇਆ। ਜਿਹੜੀ ਖੁਰਜਾ ਕਰੋਕਰੀ ਹੈ, ਕਿਤੇ ਨਹੀਂ ਮਿਲਦੀ, ਜਿਹੜੀ ਖੁਰਜਾ ਹੀ ਬਣਦੀ ਹੈ। ਉਹ ਹਰ ਤਰ੍ਹਾਂ ਦੀ ਵੈਰਾਈਟੀ ਇੱਥੇ ਮੇਲੇ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ ਕੇ। ਤੇ ਇੱਕ ਬੱਚਿਆਂ ਨੂੰ ਘਰੋਂ ਜਿਹੜੇ ਹੁਣ ਪੰਜ ਬੰਦੇ ਮੈਂਬਰ ਹੈ ਘਰ ਦੇ ਵਿੱਚ, ਸਾਰੇ ਅਲੱਗ-ਅਲੱਗ ਮੋਬਾਈਲ ਲੈ ਕੇ ਬੈਠੇ ਰਹਿੰਦੇ ਆ। ਅਗਰ ਜਦੋਂ ਪਰਿਵਾਰ ਮੇਲੇ ਦੇ ਵਿੱਚ ਜਾਂਦਾ, ਕਿਸੇ ਹੱਦ ਦੇ ਵਿੱਚ ਆਪਾਂ ਮੋਬਾਈਲ ਨਹੀਂ ਦੇਖਦੇ, ਜਿਹੜਾ ਕਿ ਪਰਿਵਾਰਕ 1-2 ਘੰਟੇ ਪਰਿਵਾਰ ਦੇ ਨਾਲ ਬਤੀਤ ਕਰਦਾ ਪਿਆ ਆਰਾਮ ਨਾਲ।
ਦੇਖਿਆ ਜਾ ਰਿਹਾ ਵੀ ਕਿ ਮੇਲੇ ਦੇ ਦੌਰਾਨ ਖਾਣ ਪੀਣ ਦੀਆਂ ਸਪੈਸ਼ਲ ਚੀਜ਼ਾਂ ਨੇ, ਮੇਲੇ 'ਚ ਵੀ ਅਲੱਗ-ਅਲੱਗ ਵੈਰਾਈਟੀਆਂ ਨੇ ਜੋ ਆਪਾਂ ਨੂੰ ਦੇਖਣ ਯੋਗ ਨੇ, ਆਕਰਸ਼ਿਤ ਕਰਦੀਆਂ ਨੇ।
ਹਾਂਜੀ ਹਾਂਜੀ।
ਤੇ ਉਸ ਬਾਰੇ ਥੋੜ੍ਹਾ ਦੱਸੋਗੇ ਕੀ ਕੀ ਹੈ?
ਉਹਦੇ ਵਿੱਚ ਹਰ ਤਰ੍ਹਾਂ ਪੀਜ਼ਾ, ਬਰਗਰ, ਟਿੱਕੀ, ਹਰ ਤਰ੍ਹਾਂ ਦੀ ਵੈਰਾਈਟੀ ਹੈ ਉਹਦੇ ਵਿੱਚ। ਤੇ ਉਸ ਤੋਂ ਬਾਅਦ ਭੇਲਪੂਰੀ ਵਗੈਰਾ ਆ, ਜਿਹੜੀ ਆਮ ਨਹੀਂ ਮਿਲਦੀ ਇੱਥੇ, ਉਹ ਵੀ ਲੱਗੀਆਂ ਹੋਈਆਂ ਨੇ।
ਸਰ, ਟਾਈਮਿੰਗ ਕੀ ਰੱਖੀ ਜਾਂਦੀ?
ਟਾਈਮਿੰਗ ਸ਼ਾਮੀ 4 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ।
10 ਵਜੇ ਤੱਕ। ਤੇ ਸ਼ਹਿਰ ਵਾਸੀਆਂ ਨੂੰ ਖਾਸ ਮੈਸੇਜ ਕੀ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਖਾਸ ਮੈਸੇਜ ਇਹ ਦੇਣਾ ਚਾਹੁੰਦੇ ਆ ਕਿ 8 ਤਰੀਕ ਤੱਕ ਇਹ ਮੇਲਾ ਲੱਗਣਾ ਹੈ, ਸਤੰਬਰ ਤੱਕ, 8 ਸਤੰਬਰ ਤੱਕ। ਉਸ ਤੋਂ ਪਹਿਲਾਂ ਪਹਿਲਾਂ ਆ ਕੇ ਤੁਸੀਂ ਇਸ ਮੇਲੇ ਦਾ ਆਨੰਦ ਉਠਾਓ ਤੇ ਆ ਕੇ ਨਵੀਆਂ ਚੀਜ਼ਾਂ ਦੇਖੋ।